ਤੇ ਘਾਡੇ ਮੋੜ ਤੋਂ ਅੱਗੇ ਗੱਡੀ ਆਈ ਇੱਕ ਮਾਤਾ ਨੂੰ ਦੋ ਦੋ ਤਿੰਨ ਲੇਡੀਜ਼ ਵਿੱਚ ਜੋ ਉਤਰੀਆਂ ਥੱਲੇ ਉਹਨਾਂ ਨੇ ਬੁਲਾਇਆ ਇਹਨਾਂ ਨੂੰ ਤੇ ਮਾਲਿਕ ਗੱਡੀ ਦੇ ਵਿੱਚ ਪਾ ਲਿਆ ਇਹਨਾਂ ਨੂੰ ਤੇ ਸਿੱਧਾ ਮੈਤਰੋੜਾ ਲੈ ਗਏ ਮਾਤਾ ਸਾਡੀ ਬਹੁਤ ਚਲਾਏ ਪਰ ਨਹੀਂ ਉਹਨਾਂ ਰਸਤੇ ਵਿੱਚ ਇੱਕ ਕਾਂਟਾ ਲਾ ਲਿਆ ਕਿਨਾਂ ਦਾ ਦੂਜੇ ਨੂੰ ਹੱਥ ਪਾਇਆ ਪਰ ਇਹਨਾਂ ਨੇ ਪਾਉਣ ਨਹੀਂ ਦਿੱਤਾ ਜੀ ਬਾਈ ਕੀ ਨਾਮ ਨੇ ਵਿਵੇਂਦਰ ਕੁਮਾਰ ਕੀ ਗੱਲ ਬਾਤ ਹੋ ਗਈ ਗੱਲ ਬਾਤ ਕੋਈ ਮਾਤਾ ਹੀ ਆ ਰਹੀ ਕੱਲ satsang ਘਰ ਤੋਂ ਤੇ ਘਰ ਦੇ ਮੋੜ ਤੋਂ ਆ ਕੇ ਗੱਡੀ ਆਈ ਇੱਕ ਮਾਤਾ ਇਹਨੂੰ ਪਹਿਲੇ ਦੋ ਤਿੰਨ ਲੇਡੀਜ਼ ਵਿੱਚ ਦੋ ਤਿੰਨਾਂ ਥੱਲੇ ਉਹਨਾਂ ਨੇ ਬੁਲਾਇਆ ਇਹਨਾਂ ਨੂੰ ਤੇ ਮਾਲਿਕ ਗੱਡੀ ਵਿੱਚ ਪਾ ਲਿਆ ਇਹਨਾਂ ਨੂੰ ਤੇ ਸਿੱਧਾ ਮੈਥ ਕਰੋੜਾ ਲੈ ਗਏ ਮਾਤਾ ਸਾਡੀ ਬਹੁਤ ਚਲਾਏ ਪਰ ਨਹੀਂ ਉਹਨਾਂ ਰਸਤੇ ਵਿੱਚ ਇੱਕ ਕਾਂਟਾ ਲਾ ਲਿਆ ਇੱਕ ਇਹਨਾਂ ਦਾ ਤੇ ਦੂਜੇ ਨੂੰ ਹੱਥ ਪਾਇਆ ਪਰ ਇਹਨਾਂ ਨੇ ਪਾਉਣ ਨਹੀਂ ਦਿੱਤਾ ਤੇ ਐਸ ਕਰਕੇ ਸਾਨੂੰ ਕੋਈ ਬਾਤ ਨਹੀਂ ਅਹੀ ਵੀ ਸਾਨੂੰ ਪਤਾ ਫੋਨ ਆਇਆ ਸਾਨੂੰ ਬਾਅਦ ਵਿੱਚ ਵੀ ਮਾਤਾ ਇਦਾਂ ਹੋ ਗਿਆ ਸੀ ਨੱਠੇ ਆਇਆ ਇੱਥੋਂ ਭਈ ਵਕਤ ਭਾਈ ਦੁਰਜਾ ਕਾਫੀ ਕੀਤੀ ਪਰ ਸਾਨੂੰ ਕੋਈ ਪਤਲ ਲੱਗਾ ਸਾਨੂੰ ਮਾਤਾ ਜੀ ਦਾ ਨਾਮ ਕੀ ਮਾਤਾ ਦਾ ਨਾਮ ਰਾਇ ਰਾਣੀ ਮੱਲਾ ਮੰਗਾ ਆਪਣਾ ਮੱਲਾ ਸੂਫੀ 90 ਰੋਡ ਅੱਛਾ ਹਾਂ ਪੁਲਿਸ ਨੂੰ ਕੰਪਲੇਟ ਕੀਤੀ ਹੈ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਹੈ ਕੋਈ ਸੀਸੀਟੀਵੀ ਕੈਮਰੇਜ ਕੋシャਹਾ ਹਾਂਜੀ ਕਿ ਗੱਡੀ ਆਈ ਹੈ ਉਦਾਂ ਪਰ ਉਹਦਾ ਨੰਬਰ ਨਹੀਂ ਕਲੀਅਰ ਆ ਰਿਹਾ ਹੈ ਹਾਂਜੀ ਤੇ ਗੱਡੀ ਦਾ ਕੁਛ ਪਤਾ ਲੱਗਾ ਕਿ ਵੈਸੇ ਗੱਡੀ ਕਿੱਦਾਂ ਦੀ ਹੈਗੀ ਹੈ ਗੱਡੀ ਸਵਿਫਟ ਹੈ ਸੀਗੀ ਜੀ ਵੀਡੀਓ ਐਕਸ ਸਵਿਫਟ ਓਕੇ ਹਾਂਜੀ ਤੇ ਆਸੇ ਪਾਸੇ ਹੋਰ ਵੀ ਕੋਈ ਸੀਸੀਟੀਵੀ ਚੈੱਕ ਆਸੇ ਆਸੇ ਉਹ ਕੱਲ ਫਿਰ ਬੰਦ ਸੀ ਦੁਕਾਨਾਂ ਅੱਜ ਦੁਕਾਨਾਂ ਖੁੱਲ੍ਹੇ ਫਿਰ ਪਤਾ ਲੱਗੂਗਾ ਜੀ ਕਿ ਕਿੱਥੇ ਹੈਗੀ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਪ੍ਰਸ਼ਾਂਤ ਮੰਗ ਕਰਦੇ ਵੀ ਜੇ ਸਾਡੇ ਨਾਲ ਹੋਈ ਆ ਅੱਗੇ ਕਿਸੇ ਨਾਲ ਨਾ ਹੋਵੇ ਅੱਜ ਇਹਨਾਂ ਚੋਰਾ ਜਿਹੜੇ ਲੁੱਟ ਕੋ ਵਾਲੇ ਨੱਥ ਪਾਈ ਜਾਵੇ ਇਹਨਾਂ ਨੂੰ ਕਿਉਂਕਿ ਸਾਡੇ ਚ ਚਲੋ ਸਾਨੂੰ ਸ਼ੁਕਰ ਸਾਡੀ ਮਾਤਾ ਬਚ ਗਈ ਆ ਅਸੀਂ ਜੇ ਉਹਨੇ ਵੀ ਕਿਸੇ ਨਾ ਕਿਸੇ ਦਾ ਕਿਸੇ ਵੀ ਬਿਰਗਨਾ ਕਿਸੇ ਜਵਾਨ ਬਰ ਕਿਸੇ ਨਾਲ ਨਾ ਹੋਵੇ ਇਹ ਤਾਂ ਮੰਗ ਕਰਦਾ ਮਾਤਾ ਜੀ ਨੇ ਕੁਝ ਦੱਸਿਆ ਕਿ ਉਹਨਾਂ ਕੋਈ ਹਥਿਆਰ ਵਗੈਰਾ ਸੀ ਨਹੀਂ ਹਥਿਆਰ ਕੋਈ ਨਹੀਂ ਸੀ ਕੁਝ ਨਹੀਂ ਸੀ ਤੇ ਉਹਨਾਂ ਨੇ ਇਹਨੂੰ ਬੁਲਾਇਆ ਵਾ ਬੁਲਾ ਕੇ ਨਾਲ ਹੀ ਬਿਠਾ ਲਿਆ ਗੱਡੀ ਦੇ ਵਿੱਚ ਨਾਲ ਹੀ ਸਿੱਦੇ ਮੈਪ ਰੋਡ 'ਤੇ ਲੈ ਗਏ ਆ ਉੱਥੇ ਮੇੜੂਲ ਨਹਿਰ ਹੁੰਦੀ ਆ ਥੋੜੇ ਅੱਗੇ ਜਾ ਕੇ ਨਰਸੀ ਦੇ ਨਰਸੀ ਥੋੜੇ ਨਾਲ ਇੱਕ ਵਿੱਚ ਖੇਤਾਂ ਜਿਹੜਾ ਉਤਾਰਦਾ ਇਹਨਾਂ ਨੂੰ ਪਰ ਐ ਸ਼ੁਕਰ ਸਾਡੇ ਮਾਤਾ ਨੂੰ ਸਰਟੀਫਿਕੇਟ ਨਹੀਂ ਮਾਰੀ ਬਣੇ ਸਾਨੂੰ ਮੈਂ ਸ਼ੁਕਰਤ ਪਰ ਪ੍ਰਾਤਨਾ ਸ਼ੁਕਰ ਕਰਦੇ ਹਾਂ ਗੱਡੀ ਕਿੰਨੇ ਜਨਾਨੀਆਂ ਸੀ ਗੱਡੀ ਤਿੰਨ ਜਨਾਨੀਆਂ ਸੀਗੀਆਂ ਜੀ ਤੇ ਇੱਕ ਬੰਦਾ ਸੀ ਬੰਦਾ ਚਲਾਉਂਦਾ ਤਿੰਨ ਜਾਨੀਆਂ ਬਿਠੀਆਂ ਇੱਕ ਅੱਗੇ ਜਨਾਨੀ ਬਿ ਕਿ ਕਿ ਸੰਤਰੀ ਜਿਵੇਂ ਬੈਠੇ ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿਰਕਾ ਦੇਖਿਆ ਜੀ ਹੁਣ ਪੰਜਾਬ ਦੇ ਖਰਾਦੀ ਦਮ ਮਾਰੇ ਹੁੰਦੇ ਜਾਂਦੇ ਪਏ ਆ ਜਿੰਨਾ ਬਿਊਰੋਕ੍ਰਾਟ ਬਿਊਰੋਕ੍ਰਾਟ ਨਹੀਂ ਸੌ ਸਲਾਮਤ ਜਵਾਨ ਕੀ ਸਲਾਮਤ ਰਹਿਣੇ ਫੇ ਅਜੇ ਅਜੋਨੇ ਵੀ ਪੁਲਿਸ ਨੂੰ ਬਈ ਕਰਨੇ ਸਾਰੇ ਨੂੰ ਅਸੀ ਕਰਨ ਪਰ ਪ੍ਰਸ਼ਾਸਨ ਨੂੰ ਕਿੰਨੇ ਵੀ ਇਹਨਾਂ ਨੂੰ ਕਵਰ ਕੀਤਾ ਜਾਵੇ ਵੀ ਤਾਂ ਕਿ ਜਿਹੜਾ ਕਾਂਟਾ ਬੈਕ ਹੀ ਗਏ ਉਹਦੀ ਕਿੰਨੀ ਕੀਮਤ ਉਹਦੀ ਤਕਰੀਬਨ 55000 ਰੁਪਏ ਕਿ ਮਤਲਬ ਬਿਲਕੁਲ ਸੇਮ ਹੈ ਇਹ ਹਾਂਜੀ ਹਾਂਜੀ ਮਾਤਾ ਜੀ ਕੀ ਨਾਮ ਆ ਰਾਏ ਰਾਨੀ ਕੀ ਗੱਲਬਾਤ ਕੀ ਹੋਈ ਆ ਗੱਲਬਾਤ ਤਾਂ ਉਹਨਾਂ ਕੋਈ ਖਾਸ ਕੀਤੀ ਕਹਿੰਦੀ ਐ ਮੈਂ ਉਸ ਮੁੱਲ ਲੈ ਤਾਈ ਆ ਕਾਢ ਦੇ ਦੇ ਘਰ ਦੇ ਨਾਲ ਰਹਿਨੀ ਸੈਂ ਐਨੀ ਗੱਲ ਪਹਿਲਾਂ ਕੀਤੀ ਬਸ ਅੱਛਾ ਜੀ ਮੈਂ ਕਿ ਮੈਂ ਤੇ ਤੁਹਾਨੂੰ ਪਛਾਣਿਆ ਨਹੀਂ ਕਹਿੰਦੇ ਉਹ ਸ਼ਰਮਾ ਦੇ ਘਰ ਦੇ ਕੋਲ ਐਦਾ ਕਿ ਆ ਬਸ ਹੂੰ ਉਸ ਤੋਂ ਬਾਅਦ ਕੀ ਗੱਲਬਾਤ ਹੋਈ ਕੋਈ ਗੱਲਬਾਤ ਉਹਨਾਂ ਮੇਰੇ ਨਾਲ ਗੱਲਬਾਤ ਨਹੀਂ ਕੀਤੀ ਬਸ ਐਸੇ ਆ ਤੇ ਕਾਂਠਾ ਤੁਹਾਡਾ ਨਾ ਟੁੱਟ ਗਿਆ ਤੇ ਅਸੀਂ ਲਾਲਿਆ ਤੇ ਦੂਜਾ ਵੀ ਟੁੱਟ ਗਿਆ ਮੈਂ ਐਂ ਕਰਕੇ ਮੈਂ ਕਿਹਾ ਨਹੀਂ ਦੂਜਾ ਮੇਰਾ ਇੰਜ ਹੱਥ ਕਰ ਲਿਆ ਮੋਟੀ ਹੋ ਗਏ ਮੈਂ ਕਿਹਾ ਮੈਂ ਠੀਕ ਏ ਮੇਰਾ ਮੈਂ ਨਹੀਂ ਕਰਨੰ ਦੇਣਾ ਇਹਨਾਂ ਜਰੂਰ ਬਸ ਕਾਗਜ਼ ਚ ਸੀ ਗਿਓ ਉਹ ਗੱਡੀ ਚ ਅੱਛਾ ਜੀ ਹਾਂ ਗੱਡੀ ਵਾਈਟ ਗੱਲ ਕਲਰ ਦੀ ਗੱਡੀ ਸੀ ਇੱਕ ਜਨਾਂ ਨੇ ਅੱਧਰ ਬੈਠੀ ਸੀ ਇਹ ਉਹ ਪਹਿਲਾਂ ਉਹਦੇ ਨਾਲ ਬੈਠੀ ਸੀ ਵਿਚ ਸੈਂਟਰ ਪਹਿਲਾਂ ਮੈਨੂੰ ਐਂਦਾ ਸੈਂਟਰ ਵਿੱਚ ਬਿਠਾਇਆ ਉਹਨੂੰ ਉਠਾ ਕੇ ਵਿਚਕਾਰ ਮੈਂ ਬਿਠਾ ਦਿੱਤਾ ਉੱਥੇ ਬੈ ਕੇ ਲਾਇਆ ਉਹਨਾਂ ਮੇਰੇ ਅੱਛਾ ਗੱਡੀ 'ਚ ਤੁਹਾਨੂੰ ਲੈ ਕੇ ਗਏ ਉਹ ਹਾਂ ਗੱਡੀ 'ਚ ਲੈ ਗਿਆ ਸਿੱਧਾ ਹੀ ਅੱਛਾ ਲਈ ਜਾਂਦੇ ਸੀ ਮੈਂ ਰੋਲਾ ਪਾਈ ਜਾਂਦੀ ਸੀ ਲੈ ਹੀ ਜਾਂਦੇ ਸੀ ਲੈਣਾ ਪਾਰ ਉਹਨਾਂ ਨੇ ਮੈਂ ਕਿਹਦੇ ਇੱਥੇ ਕਰ ਦੇਣਾ ਲੈਨੰਦ ਪਰ ਉਤਾਰ ਦੇਣੇ ਉਤਾਰਿਆ ਨਹੀਂ ਉਹਨਾਂ ਨੇ ਮੈਂ ਬੋਲੀ ਬਹੁਤ ਬੋਲੀ ਹੂੰ ਤੋਂ ਨਾ ਜਾ ਕੇ ਨਾ ਬਹੁਤ ਦੂਰ ਉਤਾਰਿਆ ਮੈਨੂੰ ਮੈਨੂੰ ਪਤਾ ਨਹੀਂ ਮੈਂ ਕਿਹਾ ਮੈਂ ਕੱਲੀ ਕਿੰਦੇ ਨਾਲ ਜਾਊਂਗੀ ਮੈਨੂੰ ਕਿਹੜੇ ਰਸਤੇਾਂ ਦਾ ਪਤਾ ਜਿਹੜੇ ਗੱਡੀ 'ਚ ਚਾਲਕ ਸੀਗੇ ਉਹ ਉਹ ਮੋਨੇ ਸੀ ਜਾਂ ਸਰਦਾਰ ਸੀ ਜਾਂ ਮੋਨਾ ਸੀ ਮੋਨਾ ਵਾਈਟ ਕੱਪੜੇ ਪਾਏ ਸੀ ਉਹ ਮੁੰਡੇ ਨੇ ਜਿਹੜਾ ਗੱਡੀ ਚ ਲਾਂਦਾ ਸੀ ਅੱਛਾ ਜੀ ਤੇ ਦੂਜਾ ਸੀ ਉਹਨਾਂ ਦੇ ਥੋੜਾ ਜਿਹਾ ਫਿੱਕਾ ਜਿਹਾ ਹੈਗਾ ਸੀ ਇੱਕ ਮੈਨੂੰ ਯਾਦ ਨਹੀਂ ਵੈਸੇ ਉਹਨਾਂ ਨੇ ਸੂਟ ਪਾਇਆ ਸੀ ਦੋਨਾਂ ਇੱਕ ਅੱਧਰ ਬੈਠੀ ਸੀ ਇੱਕ ਅੱਧਰ ਬੈਠੀ ਸੀ ਇੱਕ ਅੱਗੇ ਬੈਠੀ ਸੀ ਅੱਛਾ ਲੇਡੀਜ਼ ਕਿੰਨੀਆਂ ਸੀਗੀਆਂ ਤਿੰਨ ਤਿੰਨ ਜਣੀਆਂ ਸੀਗੀਆਂ ਤੇ ਕੁਝ ਉਹਨਾਂ ਦੀ ਪਛਾਣ ਵਗੈਰਾ ਹੋਈ ਤੁਹਾਨੂੰ ਨਹੀਂ ਮੈਨੂੰ ਕੋਈ ਪਛਾਣਨੇ ਸੇ ਲੱਗਦੀ ਪਰ ਉਹਨੇ ਇਹ ਨਾ ਕੋ ਦੱਸਿਆ ਕਿ ਅਸੀਂ ਤੁਹਾਡੇ ਘਰ ਦੇ ਦਿੱਤੇ ਤੁਹਾਡਾ ਵੱਡਾ ਘਰ ਸੀ ਨਾ ਉੱਥੇ ਘਰ ਦੇ ਸਾਹਮਣੇ ਰਹਿੰਦੇ ਸੀ ਉਹਨੇ ਇੱਕ ਸਾਡੀ ਭਰਾਵਾਂ ਪੈਨ ਬਣੀ ਹੋਈ ਸੀ ਉਹ ਕਹਿੰਦੀ ਉਹਨਾਂ ਦੇ ਘਰ ਦੇ ਨੇੜੇ ਮੈਂ ਕਿਹਾ ਤੁਸੀਂ ਮੈਂ ਤਾਂ ਦੇਖਿਆ ਨਹੀਂ ਤੁਹਾਨੂੰ ਐਨਾ ਕਿਹਾ ਕਿ ਤੇ ਮੈਂ ਚੁੱਪ ਕਰ ਗਈ ਮੈਂ ਕਿਹਾ ਜਿਆਦਾ ਗੱਲਾਂ ਕਹਤੇ ਕੀ ਪਤਾ ਕੀ ਨਾ ਕੋਈ ਹੋਏ ਨਾ ਮੈਂ ਦਿਨੂ ਚੈ ਬਾਤ ਮੈਂ ਬੋਲੀ ਗੱਤ ਤਰ੍ਹਾਂ ਦੇ ਬੋਲਦੇ ਸੀ ਬੋਲੀ ਆਪਣੇ ਤਰ੍ਹਾਂ ਹੀ ਪੰਜਾਬੀ ਬੋਲ ਹਾਂ ਪੰਜਾਬੀ ਬੋਲਦੇ ਸੀ ਤੇ ਅਮਰ ਕਿੰਨੀ ਕੁ ਸੀਗੀ ਉਹਨਾਂ ਦੀ ਉਹ ਮਨ ਮੈਂ ਨਾ ਹਲਕੀ ਸੀ ਅੱਛਾ ਠੀਕ ਹੈ